ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਇਸ ਵੀਡੀਓ ਤੋਂ ਤਿਆਰ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਸ਼ੇਅਰ ਕਰੋ ਤਾਂ ਕਿ ਸੰਗਤਾਂ ਦੇ ਕੋਲ ਇਹ ਪਹੁੰਚ ਸਕੇ ਤੇ ਸੰਗਤਾਂ ਇਸ ਦਾ ਲਾਹਾ ਖੱਟ ਸਕਣ। ਸਾਧ ਸੰਗਤ, ਅੱਜ ਦੀ ਜਿਹੜੀ ਵੀਡੀਓ ਹੈ ਉਹ ਪੂਰਬ ਪੂਰਨ ਕਰਦੰਤਕ, ਪੂਰਬ ਪੂਰਨ ਕਾਰਦੰਤਕ ਇਹਦਾ ਇਸ ਤੇ ਬਣਾਈ ਹੈ। ਇਹਦੇ 'ਚ ਕੀ ਹੈ ਸਾਧ ਸੰਗਤ, ਇਹਦੇ 'ਚ ਪੁਰਾਤਨ ਪੰਜਾਬੀ ਦੇ ਵਿੱਚ ਜਿਵੇਂ ਸੀ ਸੁਣ, ਸੁਣ ਕੇ, ਦੇਖ ਕੇ, ਵਿਸਾਰ ਕੇ, ਪ- ਪਸਾਰ ਕੇ, ਇਹ ਜਿੰਨੇ ਵੀ ਸਿਹਾਰੀ ਲੱਗੀ ਹੈ ਇਹਦਾ ਮਤਲਬ ਕਿ ਸੁਣ ਕੇ, ਦੇਖ ਕੇ, ਵਿਸਾਰ ਕੇ, ਪਸਾਰ, ਜਾਣ ਦੇ, ਸਿੰਚ ਕੇ, ਮਤਲਬ ਕਿ ਪਹਿਲੀ ਕਿਰਿਆ ਇਹ ਹੋਊਗੀ, ਉਸ ਤੋਂ ਬਾਅਦ ਅੱਗੇ ਕੋਈ ਅਗਲੀ ਕਿਰਿਆ ਹੋਊਗੀ। ਇਹਦੇ ਸੰਬੰਧ ਦੇ ਵਿੱਚ ਆਪਾਂ ਕੁਛ ਪੰਕਤੀਆਂ ਜਿਹੜੀਆਂ ਉਹ ਵਿਚਾਰਾਂਗੇ ਤਾਂ ਕਿ ਜਿਹੜਾ ਇਹ ਚੀਜ਼ ਸਪਸ਼ਟ ਹੋ ਸਕੇ। ਦੇਖੋ, ਸੱਚਾ ਖਸਮ ਕਲਾਣ। ਹੁਣ ਕਲਾਣ, ਕਲਾਣ ਤੋਂ ਭਾਵ ਕਲਾਣ ਕੇ, ਕਲਾਣ ਹੁੰਦਾ ਸਲਾਹ ਕੇ, ਵੀ ਉਹਨੂੰ ਸਲਾਹ ਕੇ ਫਿਰ ਕੀ ਹੁੰਦਾ, ਕਮਲ ਵਿਗਸਿਆ। ਪਹਿਲਾਂ ਉਹਨੂੰ ਸਲਾਹਿਆ, ਪਹਿਲੀ ਕਿਰਿਆ ਹੋ ਗਈ, ਫਿਰ ਅੱਗੇ ਕਮਲ ਜਿਹੜਾ ਹੈ ਉਹ ਵਿਗਸਿਆ। ਇਹਦਾ ਮਤਲਬ ਹੈ ਵੀ ਜਿਹੜੀ ਸਿਹਾਰੀ ਹੈ ਉਹ ਕੇ ਦੀ ਦਿੰਦੀ ਹੈ ਕਲਾਣ, ਕਲਾਣ ਕੇ, ਸਲਾਹ ਕੇ ਕਮਲ ਵਿਗਸਿਆ। ਅੱਗੇ ਮਨ ਅਭਿਮਾਨ, ਮਨ ਵਿੱਚ ਅਭਿਮਾਨ ਵਿਛੜ ਦੂਰ ਗਈ ਹੈ। ਹੁਣ ਜੀ ਮਨ ਦੇ ਵਿੱਚ ਪਹਿਲਾਂ ਅਭਿਮਾਨ ਆਉਂਦਾ, ਫਿਰ ਵਿਛੜ ਕੇ ਦੂਰ ਗਈ ਹੈ, ਫਿਰ ਦੂਰ ਗਈ। ਪਹਿਲਾਂ ਕੀ ਹੈ ਅਭਿਮਾਨ, ਫਿਰ ਵਿਛੜ ਕੇ ਦੂਰ ਗਈ, ਵਿਛੜ ਕੇ ਫਿਰ ਦੂਰ ਗਈ, ਵਿਛੜ ਕੇ ਆ ਗਿਆ। ਵੇਦ ਪੁਰਾਨ ਸਭ ਦੇਖੇ ਜੋਏ, ਜੋਏ ਕੀ, ਉਹਨਾਂ ਨੂੰ ਪੜਤਾਲ ਕਰਕੇ, ਉਹਨੂੰ ਪੜ੍ਹ ਕੇ, ਉਹਨਾਂ ਦਾ ਅਧਿਐਨ ਕਰਕੇ, ਵੇਦ ਪੁਰਾਣ ਸਭ ਦੇਖੇ ਜੋਏ, ਸਾਰੇ ਜੋਏ ਪਹਿਲਾਂ ਜੋ ਕੇ ਭਾਵ ਉਹਨਾਂ ਦਾ ਅਧਿਐਨ ਕਰਕੇ, ਪੜ੍ਹ ਕੇ, ਪੜ੍ਹ ਕੇ। ਊਨਮ ਘਨ ਹਰ ਗਰਜੈ ਬਰਸੈ ਕੋਕਲ ਮੋਹ ਕੋਕਲ ਮੋਰ ਬੈਰਾਗੈ। ਊਨਮ, ਊਨਮ ਹੁੰਦਾ ਨੀਵਾਂ, ਘਨ ਹਰ ਬੱਦਲ, ਬੱਦਲ ਜਿਹੜਾ ਪਹਿਲਾਂ ਨੀਵਾਂ ਹੋ ਕੇ, ਪਹਿਲਾਂ ਊਨਮ ਦਾ ਮਤਲਬ ਨੀਵਾਂ ਤੇ ਸਿਹਾਰੀ ਲੱਗ ਕੇ ਇਹਦਾ ਮਤਲਬ ਕੇ ਨੀਵਾਂ ਹੋ ਕੇ ਘਨ ਹਰ ਗਰਜੇ ਬਰਸੇ ਕੋਕਿਲ ਮੋਰ ਬਿਰਾਗੇ, ਫਿਰ ਕੋਕਲ ਤੇ ਮੋਰ ਬਿਰਾਗੇ। ਅੱਗੇ ਹੈ ਖੋਲ ਭੀਤ ਮਿਲੇ ਪਰਮਾ ਪਰਮਾਨੰਦਾ। ਖੋਲ ਕੇ, ਭੀਤ ਨੂੰ ਖੋਲ ਕੇ, ਇਹ ਖੋਲ ਕੇ, ਪਹਿਲੀ ਕਿਰਿਆ ਖੋਲ ਕੇ ਫਿਰ ਮਿਲੇ ਪਰਮਾਨੰਦਾ। ਇਸੇ ਤਰ੍ਹਾਂ ਇਸ ਤਰ੍ਹਾਂ ਦੇ ਲਫ਼ਜ਼ ਆਉਂਦੇ ਨੇ। ਪੀ ਅੰਮ੍ਰਿਤ ਅਘਾਨਿਆ, ਰੱਜ ਗਿਆ। ਕੀ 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 ਕਰਕੇ ਪਹਿਲਾਂ ਕੀ ਕੀਤਾ? ਰੱਜਿਆ ਦਾ ਦੂਜੀ ਕਿਰਿਆ ਪਹਿਲੀ ਆ ਗਈ ਪੀ ਕੇ, ਪੀ ਕੇ, ਪੀ ਅੰਮ੍ਰਿਤ ਭਾਵ ਕੇ ਪੀ ਕੇ, ਅੰਮ੍ਰਿਤ ਪੀ ਕੇ ਅਘਾਨਿਆ ਗੁਰ ਅਮਰ ਕਰਾਇਆ। ਫਿਰ ਆ ਗਿਆ ਪੀ ਅੰਮ੍ਰਿਤ ਤ੍ਰਿਪਤਾਸਿਆ, ਤ੍ਰਿਪਤ ਹੋ ਜਾਣਾ। ਪਹਿਲਾਂ ਕੀ ਹੋਇਆ? ਪੀ ਕੇ, ਅੰਮ੍ਰਿਤ ਪੀ ਕੇ ਫਿਰ ਤ੍ਰਿਪਤਾਸਿਆ, ਤ੍ਰਿਪਤ ਹੋ ਗਿਆ। ਪਹਿਲੀ ਕਿਰਿਆ ਅੰਮ੍ਰਿਤ ਪੀ ਕੇ ਫਿਰ ਤ੍ਰਿਪਤਾਸਿਆ। ਤਾਕਾ ਅਚਰਜ ਸਵਾਦ। ਮਾਤ ਗਰਭ ਮੈਂ ਹਾਥ ਦੇ ਰਾਖਿਆ। ਹੁਣ ਕੀ ਹੈ ਜੀ? ਦੇ ਦੇ ਨਾਲ ਕੇ ਲੱਗਿਆ ਹੈ, ਦੇ ਕੇ, ਇਹ ਕੀ ਆਊਗਾ? ਦੇ ਕੇ। ਹੁਣ ਪਹਿਲਾਂ ਕੀ? ਮਾਤ ਗਰਭ ਮੈਂ ਹਾਥ ਦੇ ਕੇ ਫਿਰ ਰਾਖਿਆ। ਹੁਣ ਮਾਤ ਗਰਭ ਮੈਂ ਰਾਖਿਆ, ਰਾਖਿਆ ਤੋਂ ਪਹਿਲਾਂ ਕੀ ਹੈ? ਹੱਥ ਦੇ ਕੇ, ਹੱਥ ਦੇ ਕੇ, ਪਹਿਲੀ ਕਿਰਿਆ ਆ ਗਈ ਹੱਥ ਦੇ ਕੇ ਰਾਖਿਆ। ਅੱਗੇ ਗਹਿ ਓਟ ਚਿਤਵੀ ਨਾਥ ਨਾਨਕਾ ਦੇ ਰਖ ਹਾਥ, ਦੇ ਕੇ, ਦੇ ਕੇ ਰੱਖ ਹਾਥ। ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ, ਕੋਟ ਸਤਾਣੀ ਨੀਮ ਦੇ ਦੈ, ਨੀਮ ਦੈ, ਦੈ ਦਾ ਵੀ ਜਿਹੜਾ ਹੈ ਉਹ ਵੀ ਇੱਥੇ ਹੀ ਕਰਦਾ ਹੈ, ਦੇ ਦੇ ਹਿਸਾਬ ਨਾਲ ਹੀ ਦੈ ਦਾ ਵੀ ਜਿਵੇਂ ਦੇ ਕੇ ਉਹ ਵੀ ਦੇ ਕੇ, ਦੇ ਕੇ। ਅੱਗੇ ਛੰਦ ਦੀ ਚਾਲ ਜਾਂ ਮਾਤਰਾ ਦੇ ਅਨੁਸਾਰ ਜਿਹੜੀ ਹੈ ਸਿਹਾਰੀ ਦਾ ਬਿਹਾਰੀ ਜਾਂ ਲਾਂ ਵੀ ਬਣ ਜਾਂਦੀ ਹੈ। ਜਿਵੇਂ ਕੋਈ ਛੰਦ ਹੈ ਨਾ, ਉਹਦੀ ਚਾਲ ਵੇਖੀ ਹੈ, ਜੋ ਗੁਰਬਾਣੀ ਦੇ ਵਿੱਚ ਛੰਦ ਜਿਹੜੇ ਆ ਉਹਦੀ ਚਾਲ ਦੇਖ ਕੇ ਇਹ ਅੱਖਰ ਜਿਹੜੇ ਆ ਚੇਂਜ ਹੋ ਜਾਂਦੇ ਆ। ਜਿਵੇਂ ਮੰਗਲ ਨਾਰੀ ਗਾਵੈ ਆਏ, ਇਸ ਤਰ੍ਹਾਂ ਲਿਖਿਆ ਗੁਰਬਾਣੀ 'ਚ, ਮੰਗਲ ਨਾਰੀ ਗਾਵੈ ਆਏ। ਤਾਂ ਇਹਦਾ ਮਤਲਬ ਇਹ ਹੈ ਕਿ ਆਏ ਨੂੰ ਇਹ ਸਿਹਾਰੀ ਲਾਈ, ਆਏ ਨੂੰ ਸਿਹਾਰੀ, ਭਾਵ ਕਿ ਆ ਕੇ, ਆ ਕੇ, ਮੰਗਲ ਨਾਰੀ ਗਾਵੈ ਆ ਕੇ, ਪਹਿਲਾਂ ਆ ਕੇ ਤੇ ਫਿਰ ਗਾਉਂਦੇ ਆ, ਆ ਕੇ ਆਏ। ਇਹਨੂੰ ਜਦੋਂ ਅਸੀਂ ਅਰਥ ਕਰਾਂਗੇ, ਇਹ ਆਏ, ਅੱਜ ਜਿਵੇਂ ਉੱਪਰ ਸਿਹਾਰੀ ਦਿੱਤੀ ਹੈ ਨਾ, ਉਹ ਸਿਹਾਰੀ ਨਾਲ ਹੀ ਹੋਣਗੇ ਨਾ। ਮੰਗਲ ਨਾਰੀ ਗਾਵੈ ਆਏ, ਆਏ। ਹੁਣ ਐਸ ਆਏ ਨਾਲ ਕਨਫਿਊਜ਼ ਹੁੰਦਾ, ਆ ਆਏ ਆ ਜਾਊਗਾ, ਇਹ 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 ਬਣ ਜਾਂਦੀ ਹੈ।
ਸਿਹਾਰੀ। ਅਚਿੰਤ ਨਾਮ ਵਸਿਆ ਮਨ ਆਈ। ਹੁਣ ਇੱਥੇ ਮਨ ਆਈ ਬਣ ਗਿਆ ਹੈ ਕੀ? ਸਿਹਾਰੀ। ਇਹ ਸਿਹਾਰੀ ਦੀ ਥਾਂ ਤੇ ਕਦੀ ਕਦੀ ਬਿਹਾਰੀ ਵੀ ਬਣ ਜਾਂਦੀ ਹੈ, ਬਿਹਾਰੀ ਵੀ ਬਣ ਜਾਂਦੀ ਹੈ ਤੇ ਆ ਲਾਂ ਵੀ ਬਣ ਜਾਂਦੀ ਹੈ, ਲਾਂ ਲਾਂ ਲਿਖੀ ਹੁੰਦੀ ਉਹਦੀ ਥਾਂ ਤੇ ਸਿਹਾਰੀ ਬਣ ਜਾਂਦੀ ਹੈ। ਇੱਛ ਪੁੰਨੀ ਪੂਰੇ ਗੁਰ ਮਿਲੇ। ਇੱਛ ਪੁੰਨੀ ਇੱਛਾ ਪੂਰੀ ਹੋਈ ਕਿਵੇਂ? ਗੁਰ ਮਿਲੇ, ਗੁਰ ਨੂੰ ਮਿਲਣ ਨਾਲ, ਗੁਰੂ ਮਿਲ ਕੇ, ਗੁਰੂ ਨੂੰ ਮਿਲ ਕੇ, ਗੁਰੂ ਮਿਲ ਕੇ, ਐ ਮਿਲ ਕੇ, ਇਹ ਪਾ ਕੇ ਆ ਬਣਦੀ ਹੈ। ਲੇਕਿਨ ਗੁਰਬਾਣੀ ਦੇ ਵਿੱਚ ਕਿਵੇਂ ਆਏਗਾ? ਮਿਲੇ, ਤੇ ਇਹ ਇਹੋ ਜਿਹੀ ਆਊਗੀ ਜਿਵੇਂ ਉੱਪਰ ਦਿੱਤਾ ਦੇਖ ਵਿਸਾਰ ਸਿਹਾਰੀ, ਵਿਸਾਰ ਵੈਸੇ ਬਣ ਗਿਆ, ਇਹ ਸਿਹਾਰੀ ਪਾ ਕੇ ਤਾਂ ਇਹਦਾ ਮਤਲਬ ਕੀ ਆ ਜਾਂਦਾ ਹੈ, ਵਿਸਾਰ ਕੇ, ਮਿਲ ਕੇ। ਅੱਗੇ ਅੱਗੇ ਮੈਂ ਪ੍ਰੇਮ ਨਾ ਚਾਖਿਆ ਮੇਰੇ ਪਿਆਰੇ ਭਾਉ ਕਰੇ। ਹੁਣ ਪ੍ਰੇਮ ਨਾ ਚਾਖਿਆ ਮੇਰਾ ਮੇਰੇ ਪਿਆਰੇ ਭਾਉ ਕਰੇ। ਹੁਣ ਇਹਨੂੰ ਸਿੱਧੇ ਸਪਸ਼ਟ ਦੇ ਵਿੱਚ ਅਰਥ ਕਰਨ ਦੇ ਦਿੱਕਤ ਹੈ। ਹਾਂ, ਇਹ ਆ ਗਿਆ ਰਾਰੇ ਨੂੰ ਸਿਹਾਰੀ ਕਰਕੇ। ਮੈਂ ਪ੍ਰੇਮ ਨਾ ਚਾਖਿਆ, ਮੈਂ ਪ੍ਰੇਮ ਨੂੰ ਚੱਖਿਆ ਨਹੀਂ, ਮੇਰੇ ਪਿਆਰੇ ਭਾਉ ਕਰੇ, ਕਰਕੇ, ਪਿਆਰ ਕਰਕੇ, ਉਂਝ ਹੀ ਕਰੀ ਗਿਆ, ਭਾਉ ਕਰਕੇ ਨਹੀਂ ਕੀਤਾ। ਇਹੀ ਸਿਹਾਰੀ ਆਊਗੀ, ਸਿਹਾਰੀ ਦੇ ਨਾਲ ਬਣਦਾ ਕਰਕੇ। ਅੱਗੇ ਹੈ ਰੈਣ ਗਵਾਈ ਸੋਏ ਕੈ, ਸੌ ਸੌ ਕੇ, ਰਾਤ ਗਵਾਈ ਸੌ ਕੇ, ਦਿਵਸ ਗਵਾਇਆ ਖਾਏ, ਖਾ ਕੇ, ਖਾਏ ਈੜੀ ਨੂੰ ਸਿਹਾਰੀ ਹੈ, ਇਹ ਵੀ ਸਿਹਾਰੀ ਹੈ, ਖਾਏ ਖਾਏ। ਅੱਗੇ ਕਾਜੀ ਹੋਏ ਕੈ ਬਹਿ ਨਿਆਏ, ਵੱਢੀ ਲੈ ਕੇ ਹੱਕ ਗਵਾਏ। ਹੁਣ ਦੇਖੋ ਸਾਧ ਸੰਗਤ, ਪੁਰਾਣੀ ਪੰਜਾਬੀ ਦੇ ਵਿੱਚ ਕਰਦੰਤਕ ਤੇ ਨਵੀਂ ਪੰਜਾਬੀ ਵਿੱਚ ਕਰਦੰਤਕ ਕੀ ਹੈ। ਇਧਰ ਹੈ ਜਿਹੜੇ ਪੁਰਾਣੀ ਚ ਹੈ ਖਾਏ ਕੇ, ਖਾਏ ਪਾ ਕੇ ਸਿਹਾਰੀ ਵੀ ਲੱਗੀ ਤੇ ਨਾਲ ਕੱਕੇ ਨੂੰ ਦੁਲਾਵਾਂ ਲੱਗੀਆਂ, ਖਾਏ ਕੈ। ਇਸੇ ਤਰ੍ਹਾਂ ਸੋਏ ਕੈ, ਫਿਰ ਤਿਆਗ ਹੈ ਤਿਆਗ ਕੈ, ਹੋਏ ਕੈ। ਤੇ ਜਿਹੜੀ ਨਵੀਂ ਪੰਜਾਬੀ ਹੈ ਉਹਦੇ 'ਚ ਕੀ ਹੈ? ਅਸੀਂ ਕਹਿ ਦਿੰਦੇ ਖਾ ਕੇ, ਸੌਂ ਕੇ, ਤਿਆਗ ਕੇ, ਹੋ ਕੇ। ਉਹ ਆ ਆ ਜਿਹੜੀ ਹੈ ਇਹਦੀ ਸ਼ਕਲ ਹੈ, ਇਹਦੀ ਬਣਤਰ ਹੈ, ਇਹ ਖਾ ਕੇ, ਸੌਂ ਕੇ। ਜੇ ਇੱਧਰ ਖਾ ਕੇ ਹੈ ਤਾਂ ਇੱਧਰ ਖਾਏ ਕੇ, ਖਾਏ ਕੈ। ਸੌਂ ਕੇ ਇੱਥੇ ਹੈ, ਇੱਥੇ ਸੋਏ, ਸੋਏ ਕੈ। ਹੁਣ ਤਿਆਗ ਹੈ, ਇੱਥੇ ਤਿਆਗ ਕੇ, ਇੱਥੇ ਤਿਆਗ ਕੈ, ਇੱਥੇ ਹੋਏ ਕੈ, ਇੱਥੇ ਹੋ ਕੇ। ਇਹ ਸੀ ਪੂਰਬ ਪੂਰਨ ਕਰਦੰਤਕ ਵੀ ਕਿਰਿਆ ਤੋਂ ਪਹਿਲਾਂ ਕਿਰਿਆ ਹੋਰ ਹੋ ਜਾਂਦੀ ਹੈ।
ਕਿਰਿਆ ਤੋਂ ਪਹਿਲਾਂ ਇੱਕ ਹੋਰ ਕਿਰਿਆ ਹੋ ਜਾਂਦੀ ਹੈ, ਇਹਨੂੰ ਤਾਂ ਕਹਿੰਦੇ ਪੂਰਬ ਪੂਰਨ ਕਰਦੰਤਕ। ਸੋ ਸਾਧ ਸੰਗਤ, ਅੱਜ ਦੀ ਵਿਚਾਰ ਜੋ ਆਪਾਂ ਇਸ ਸੰਬੰਧ ਵਿੱਚ ਕੀਤੀ ਆ, ਉਹ ਇੰਨੀ ਕੁ ਹੀ ਹੈ। ਇਸ ਤੋਂ ਬਾਅਦ ਕੱਲ੍ਹ ਹੋਰ ਵੀਡੀਓ ਦੇ ਰਾਹੀਂ ਹੋਰ ਵਿਚਾਰ ਕਰਾਂਗੇ। ਇੰਨੀ ਇੰਨੀ ਜਿਹੜੀ ਬੇਨਤੀ ਆ ਮੇਰੀ, ਇੰਨੀ ਵਿਚਾਰ ਹੈ, ਉਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।